కదా ముఫ్ గడ కిలోంబో రావడం ఆయన మేర బేజీ అదనై భాయి నింబో ఆయన పంజా రుపే కిలో పా రో కిలో పం రో అటావులో తేవే కిలో పిావా అసలు ఇలా పే కిలో ఆయి ద కదా ముఫ్ గడ కిలో తేవ కిలోంబో రావణ ఆయి మరి బే అయి భాయి ఆయ మరిజీ అజమై భావి ਜੰਗੂ ਆਇਆ 2000 ਰੁਪਏ ਇਕੱਲੇ 50 ਰੁਪਏ ਇਕੱਲੇ 80 ਨਾਲ 2 ਕੁੱਲ 200 ਆਤਾ ਉਹ 2 ਕੁੱਲ 200 ਆਵੇ ਆਏ ਮੇਰੇ ਦੇਖੀ ਅਜਨਾ ਭਾਈ ਜੰਗੂ ਆਇਆ 2000 ਰੁਪਏ ਇਕੱਲੇ 50 ਰੁਪਏ ਇਕੱਲੇ 80 ਨਾਲ 2 ਕੁੱਲ 200 ਆਤਾ ਉਹ 2 ਕੁੱਲ 200 ਆਵੇ ਆਏ ਸਹਿਆ ਬੱਧਾ ਮੁਕਤ ਕਰਿਆ ਬੱਧਾ ਮੁਕਤ 80 ਨਾਲ 2 ਕੁੱਲ 200 ਆਇਆ ਆਏ ਸਹਿਆ ਬੱਧਾ ਮੁਕਤ ਐਸੇ ਜਦੈ ਚਲਾਣਾ ਅੱਜ ਕੱਢਿਆ ਸਰੇਕ ਵੋਇਸ ਸੋਲੂਸ਼ਨ ਦਾ ਚਲਾਨ ਕਟਿਆ ਗਿਆ ਉਹਦੇ ਬਾਰੇ ਥੋੜਾ ਦੱਸੋ ਉਹਦੇ ਬਾਰੇ ਇਹ ਆ ਜੀ ਜੋ ਸਰਕਾਰ ਉਹਨਾਂ ਸਮੇਂ ਸਮੇਂ ਨਾ ਹਜ਼ਰਤਾੰਦੀਆਂ ਨੇ ਉਹਦੇ ਮੁਤਾਬਕ ਕੱਲ੍ਹ ਨੇ ਲੈਣ ਨੂੰ ਅਸੀਂ ਇੱਕ ਵੀਡੀਓ ਲਈ ਸਾਰੇ ਨੂੰ ਮੈਸੇਜ ਦਿੱਤਾ ਸੀ ਸਾਰੇ ਬਟਾਲੇ ਦੇ ਵਿੱਚ ਤੁਮ ਫਿਰਕੇ ਵੀ ਲੋਕਾਂ ਨੂੰ ਦੱਸਿਆ ਗਿਆ ਪਰ ਅੱਜ ਵੀ ਆ ਤੁਸੀਂ ਵੇਖਿਆ ਪਿਆ ਡੇਰਾ ਰੋਡ ਦੇ ਉੱਤੇ ਇੱਕ ਛੋਟਾ ਹੱਥੀਆ ਇਹਦਾ ਨੰਬਰ ਅੱਗੇ ਨੰਬਰ ਪਲੇਟ ਵੀ ਨਹੀਂ ਅੱਗੇ ਪਿੱਛੇ ਔਰ ਇਹਨੂੰ ਵੱਡਾ ਸਪੀਕਰ ਲਾ ਕੇ ਜਿਹੜਾ ਆ ਸਟੇਜ ਤੇ ਲੋ ਲੋ ਵੱਡਾ ਸਪੀਕਰ ਹੁੰਦਾ ਏ ਤੇ ਉਹਦੇ ਨਾਲ ਇਹ ਲੋਕਾਂ ਦਾ ਸਾਰਿਆਂ ਦਾ ਜੀਨਾ ਹਰਾਮ ਕੀਤਾ ਇਹਦੀ ਆ ਦੋ ਤਿੰਨ ਬੰਦਿਆਂ ਨੇ ਮੈਨੂੰ ਫੋਨ ਆਏ ਮੈਨੂੰ ਤਲਾਸ਼ ਦਿੱਤੀ ਵੀ ਆਹ ਹਲਾਕ ਹੋਣ ਦੇ ਨੇ ਉਹਦੇ ਸਬੰਧੀ ਆਣ ਕੇ ਇਹਦਾ ਆਪਣੀ ਮਸ਼ੀਨ ਦੇ ਨਾਲ ਨਾਈਟ ਲੈਵਲ ਤੇ ਇਲਾਨ ਕੀਤਾ ਗਿਆ ਤੇ ਜੋ ਮਾਂਜੂਰ ਅਦਾਲਤ ਵਿੱਚ ਭੇਜਾਂਗੇ ਅਗੋਂ ਜੋ ਵੀ ਇਹਨੂੰ ਨੂੰ ਜੱਜ ਸਾਹਿਬ ਫਾਇਨ ਕਰਣਗੇ ਤੇ ਬਸ ਇਹੀ ਗੱਲ ਹੈ ਜੀ ਹੋਰ ਸਾਡੀ ਕਿਹਨਾਂ ਕੋਈ ਛੋਟੇ ਸਪੀਕਰ ਜਿਹੜੇ ਕਾ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੈ ਸਾਡੀ ਉਹਨਾਂ ਨੂੰ ਕੀ ਇੱਕ ਰਿਪੋਰਟ ਦਿੱਤੀ ਕਰਵਾਉਣੀ ਹੈ ਵੀਡੀਓ ਦੇ ਕੀ ਮੈਸੇਜ ਦੇਣਾ ਚਾਹੁੰਦੇ ਨੇ ਇਹ ਲੋਕ ਦੇਖੋ ਜੀ بار بار اپیل ਕਰਨ ਦੇ ਵੀ ਕੋਈ ਸੁਣਦਾ ਨਹੀਂਗਾ ਜੀ ਕੋਸ਼ਿਸ਼ ਨਹੀਂ ਕਰਦੇ ਵੀ ਆਪਾਂ ਪੁਲਿਸ ਦਾ ਸਾਥ ਦੇਣਾ ਔਰ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਹਰਾਮ ਹੋਇਆ ਤੇ ਮਥੱਲੇ ਕਮੈਂਟ ਕਰਨ ਵਾਲੇ ਮਾਰੀਆਂ ਗੱਲਾਂ ਲਿਖਦੇ ਆ ਚਲੋ ਵੀ ਖੁਸ਼ ਰਹਿਣ ਪਰ ਥੋੜਾ ਜਿਹਾ ਆਪਣੇ ਆਪ ਧਿਆਨ ਕਰਕੇ ਤੇ ਫੇਰ ਕੋ ਲਿਖਿਆ ਕਰੋ ਕਿ ਇਹਨਾਂ ਨੇ ਇੰਨਾ ਜਿਆਦਾ ਇਹਨਾਂ ਨੇ ਆਵਾਜ਼ ਕੀਤੀ ਅੱਜ ਤੁਸੀਂ ਆ ਵੇਖ ਹੀ ਲੈਣਾ ਹੋਰ ਕਦੀ ਨੂੰ ਜਿਹੜਾ ਆਮ ਦੁਕਾਨਦਾਰਾਂ ਦਾ ਤੇ ਜਿਹੜੇ ਸ਼ਹਿਰ ਚ ਲੋਕ ਆਏ ਨੇ ਸਾਰੇ ਹੀ ਪਰੇਸ਼ਾਨ ਨੇ ਲੱਗੋ। ਉਹ ਮੈਂ ਬਾਰ-ਬਾਰ ਅਪੀਲ ਕਰਦਾ ਅੱਜ ਫੇਰ ਅਪੀਲ ਹੀ ਕਰਨ ਲਏ ਆ ਤੇ ਜਿਹੜਾ ਨਾਸਰ ਕਰੇਗਾ ਜਿਹੜੇ ਨੂੰ ਮੈਂ ਦਿਹਾੜੀ ਡੰਗ ਦੇ ਵਿੱਚ ਆਪਾਂ ਕੋਈ ਜਿੰਨੇ ਲੱਗੇ ਨੇ ਉਹਨਾਂ ਦੇ ਇਹਨਾਂ ਨੂੰ ਰੌਂਡ ਅਪ ਕਰ ਲਾਂਗੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ ਤੇ ਫੇਰ ਉਹਨਾਂ ਨੂੰ ਨਸ਼ਟ ਕੀਤਾ ਜਾਊਗਾ ਜਨਤਕ ਤੌਰ ਤੇ ਸਾਰਿਆਂ ਦੇ ਸਾਹਮਣੇ।